ਅਸ਼ੋਕ ਜੀ, ਲਾਂਭਾ ਲਾਤਾ ਤੁਹਾਡਾ ਸਾਡੇ ਠਾਕਰ ਸਾਹਿਬ ਨੇ, ਠਾਕਰ ਮਲਕੀਤ ਸਿੰਘ ਜੀ ਨੇ, ਠੀਕ ਹੈ ਨਾ? ਹਾਂ।
ਬੱਬੀ ਸਾਡਾ ਵੀਰ ਰੁਪਿੰਦਰ ਜਲਾਲ ਜੀ ਆ ਜਾਓ, ਸਾਡੇ ਬਹੁਤ ਹੀ ਸਤਿਕਾਰਯੋਗ ਦੁਨੀਆ ਦੇ ਮਹਾਨ ਬੁਲਾਰੇ ਲਾਡੀ ਸਾਡਾ ਵੀਰ ਵਿਚੋਲੇ ਤੋਂ ਰੇਸ਼ਮ ਗੁਣੀ ਪੁੱਜੇ ਨੇ। ਸੋ ਲਾਡੀ ਇਟਲੀ ਵਾਲਿਆ, ਲੱਖ ਲੱਖ ਮੁਬਾਰਕਾਂ ਤੁਹਾਨੂੰ। ਹੁਣ ਸ਼ੋਅ ਬੱਬੀ ਵੀ ਕਰਕੇ ਦਿਖਾਓ ਮੈਨੂੰ ਲੱਗਦਾ। ਬੱਬੀ ਭਾਜੀ ਆ ਜਾਓ ਬਾਹਰ ਹੁਣ ਬੁਲਟ ਮੋਟਰਸਾਈਕਲ ਲੈ ਕੇ।
ਲਓ ਜੀ, ਸਾਡੇ ਸਰਦਾਰ ਨਿਸ਼ਾਨ ਸਿੰਘ ਜੀ ਸਰਪੰਚ Ghasitpur ਦਾ, ਸ਼ਾਕਰ ਸਾਹਿਬ ਨੂੰ ਬੇਨਤੀ ਹੈ, ਸ਼੍ਰੀਮਤੀ ਨੇਕ ਮਨਾਜ ਜੀ ਨੂੰ, ਸਾਡੇ ਪ੍ਰਧਾਨ ਸਾਹਿਬ ਦਿਓ ਜੀ ਸਾਡੇ ਸਰਪੰਚ ਸਾਹਿਬ ਨੂੰ ਇਹ ਮਾਨ ਸਨਮਾਨ। ਸ਼ਾਕਰ ਸਾਹਿਬ, ਸਰਦਾਰ ਨਿਸ਼ਾਨ ਸਿੰਘ ਜੀ ਦਾ ਪਰਿਵਾਰ ਹਾਂਜੀ, ਸਾਡੇ ਸਰਪੰਚ ਸਾਹਿਬ ਨੂੰ, ਸਰਦਾਰ ਨਿਸ਼ਾਨ ਸਿੰਘ ਜੀ ਨੂੰ 81,000 ਰੁਪਏ ਦਾ ਯੋਗਦਾਨ ਹੈ ਲਾਡੀ ਵੱਲੋਂ, ਸਰਦਾਰ ਨਿਸ਼ਾਨ ਸਿੰਘ ਜੀ ਸਰਪੰਚ ਸਾਹਿਬ ਵੱਲੋਂ ਬਹੁਤ ਸਾਰਾ ਧੰਨਵਾਦ ਹੈ। ਸਰਦਾਰ ਨਿਸ਼ਾਨ ਸਿੰਘ ਜੀ ਸਰਪੰਚ Ghasitpur, ਸਰਦਾਰ ਅਮਰੀਕ ਸਿੰਘ ਜੀ ਸਰਪੰਚ ਜਲਾਲਾ। ਹਾਂ, ਸਾਡੇ ਭੈਣ ਜੀ ਸਾਬਕਾ ਸਰਪੰਚ, ਮੈਂਬਰ ਬੀਜੇਪੀ ਪੰਜਾਬ ਅਤੇ ਮੈਨੇਜਿੰਗ ਡਾਇਰੈਕਟਰ ਸ਼੍ਰੀਮਤੀ ਨੇਕ ਮਨਾਜ ਜੀ, SSD Institute of Nursing and Pharmacy, ਉਹਨਾਂ ਦਾ ਮਾਣ ਸਨਮਾਨ ਕਰ ਰਹੇ ਨੇ ਸਾਡੇ ਸ਼ੇਖਰ ਸਾਹਿਬ, ਸਾਡੇ ਸਰਦਾਰ ਨਿਸ਼ਾਨ ਸਿੰਘ ਜੀ ਸਰਪੰਚ, ਸਾਡੇ ਪ੍ਰਧਾਨ ਸਰਦਾਰ ਮਲਕੀਤ ਸਿੰਘ ਜੀ, ਠਾਕੁਰ ਮਲਕੀਤ ਸਿੰਘ ਜੀ, ਸਰਦਾਰ ਸਤਨਾਮ ਸਿੰਘ ਜੀ ਜਥੇਦਾਰ ਸਾਹਿਬ, ਜਥੇਦਾਰ ਸਰਦਾਰ ਸਤਨਾਮ ਸਿੰਘ ਜੀ ਨੂੰ ਬੇਨਤੀ ਹੈ, ਆਓ ਜੀ ਆਓ।
ਦਰਸ਼ਕ ਵੀਰੋ, ਫਾਈਨਲ ਮੈਚ ਵੇਖ ਕੇ ਜਾਣਾ ਹੈ।
ਹਾਂ, ਫਾਈਨਲ ਮੈਚ ਦੀਆਂ ਟੀਮਾਂ ਮੈਦਾਨ ਦੇ ਵਿੱਚ ਪਹੁੰਚ ਜਾਣ। ਆਹਾ, ਬਹੁਤ ਵਧੀਆ। ਹਾਂਜੀ ਹਾਂਜੀ।
ਜਗਰਾਉਂ ਦੀ ਟੀਮ ਅੱਜ ਤੱਕ ਚੈਨਾ ਜੀ ਨਹੀਂ ਪਹੁੰਚੀ, ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਪਹੁੰਚੇ ਜਗਰਾਉਂ ਦੀ ਟੀਮ। ਕੋਸ਼ਰ ਸਾਹਿਬ, ਅੱਧਾ ਮਿੰਟ ਲੈਣਾ ਤੁਹਾਡਾ, ਇੱਕ ਜਾਣਕਾਰੀ ਦੇਣੀ ਹੈ ਸਾਰੇ ਦਰਸ਼ਕਾਂ ਨੂੰ।
ਹਾਂਜੀ ਹਾਂਜੀ।
ਅੱਜ ਦਾ ਟੂਰਨਾਮੈਂਟ ਲਾਈਵ ਦਿਖਾਇਆ ਜਾ ਰਿਹਾ ਤੇ ਫੋਟੋਆਂ ਵੀ ਜਿਹੜੀਆਂ ਦਰਸ਼ਕਾਂ ਦੀਆਂ ਵੀ ਖਿੱਚੀਆਂ ਗਈਆਂ, ਖਿਡਾਰੀਆਂ ਦੀਆਂ ਵੀ ਖਿੱਚੀਆਂ ਗਈਆਂ।
ਬਿਲਕੁਲ।
ਖਿਡਾਰੀ ਇਹ ਮੰਗ ਕਰ ਰਹੇ ਆ ਵੀ ਸਾਨੂੰ ਫੋਟੋਆਂ ਨਹੀਂ ਮਿਲਦੀਆਂ, ਵੀ ਇਹ ਕਿਵੇਂ ਮਿਲਣਗੀਆਂ।
ਸਰਦਾਰ ਨਰਿੰਜਨ ਸਿੰਘ ਜੀ ਸਰਪੰਚ ਜਲਾਲਾ। ਹਾਂਜੀ, ਸਰਦਾਰ ਨਰਿੰਜਨ।
ਦਰਸ਼ਕ ਵੀਰੋ, ਅੱਜ ਇੰਟਰਨੈਟ ਦਾ ਯੁੱਗ ਹੈ ਤੇ ਲਾਈਵ ਜਿਹੜਾ ਦੇਖ ਰਹੇ ਹੋ ਤੁਸੀਂ, ਇਹਦੀਆਂ ਫੋਟੋਆਂ ਵੀ ਤੁਸੀਂ ਚੱਕ ਸਕਦੇ ਹੋ। kabaddi365.com ਨੇ ਐਪ ਬਣਾਈ ਹੈ। ਜਿਹਦੇ ਕੋਲੇ Android ਫੋਨ ਹੈ, ਉਹ ਆਪਣੇ ਫੋਨਾਂ ਦੇ ਵਿੱਚ ਮੇਰੇ ਵੀਰੋ ਐਪ ਡਾਊਨਲੋਡ ਕਰ ਸਕਦੇ ਹੋ। ਉਹਦੇ ਤੋਂ ਤੁਸੀਂ ਵੀਡੀਓ ਵੀ ਦੇਖ ਸਕਦੇ ਹੋ, ਉਹਦੇ ਤੇ ਤੁਸੀਂ ਫੋਟੋਆਂ ਵੀ ਚੱਕ ਸਕਦੇ ਹੋ ਤੇ ਉਹਦੇ ਤੇ ਤੁਸੀਂ ਆਪਣੇ ਘਰ ਬੈਠੇ ਹੀ 2G connection ਤੇ ਨਹੀਂ, 3G ਜਾਂ Wi-Fi ਤੇ ਲਾਈਵ ਵੀ ਦੇਖ ਸਕਦੇ ਹੋ। ਤੇ ਜਿਹੜੀ
ਲਓ ਜੀ, ਸਾਡੇ ਮੰਤਰੀ ਸਾਹਿਬ ਦਾ ਮਾਣ, ਇਹ ਮਾਣ ਹੈ ਸਾਨੂੰ, ਮੰਤਰੀ ਸਾਹਿਬ ਦਾ ਮਾਣ ਸਨਮਾਨ।
ਵੱਖਰੀ ਐਪ ਹੈ,
ਹਾਂਜੀ,
ਇੱਕ ਵੱਖਰੀ ਜਿਹੜੀ ਐਪ ਹੈ ਉਹ iPhone ਦੇ ਲਈ ਵੀ ਬਣੀ ਹੈ। ਇਹ ਤੁਹਾਡੀ ਸਾਰਿਆਂ ਦੀ ਜਾਣਕਾਰੀ ਲਈ ਤਾਂ ਦੱਸ ਰਿਹਾ ਵੀ ਕਈ ਵਾਰੀ ਟਾਈਮ ਨਹੀਂ ਹੁੰਦਾ ਤੁਹਾਡੇ ਕੋਲੇ ਟੂਰਨਾਮੈਂਟ ਤੇ ਆਉਣ ਦਾ, ਪਰ ਉਹਦੇ ਜ਼ਰੀਏ ਤੁਸੀਂ ਇਹਨਾਂ ਮੈਚਾਂ ਦਾ ਜਿਹੜਾ ਆਨੰਦ ਹੈ ਐਪ ਦੇ ਜ਼ਰੀਏ ਤੁਸੀਂ ਮਾਣ ਸਕਦੇ ਹੋ।
ਕੁਲਵਿੰਦਰ ਸਿੰਘ ਜੀ ਸਰਪੰਚ ਸਾਹਿਬ, ਸਿੰਘ ਜੀ ਸਰਪੰਚ ਸਾਹਿਬ,
6 ਸਾਲ ਦਾ ਬੱਚਾ 1 ਮਿੰਟ ਦੇ ਵਿੱਚ 2 ਚੱਕਰ ਲਾਏ, ਇਹਦੇ ਨਾਂ ਤੇ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਮੇਰੇ ਵੀਰੋ। ਲੈ ਵੀ ਭੱਜ ਲੈ ਨੌਜਵਾਨ। ਤੇ ਤੁਸੀਂ ਐਪ ਡਾਊਨਲੋਡ ਕਰ ਸਕਦੇ ਹੋ kabaddi365.com ਦੀ। ਜਿਹੜੇ ਪੰਜਾਬ ਦੇ ਵੱਡੇ ਕੱਪ ਹੁੰਦੇ ਆ, ਵੱਡੇ ਮੇਲੇ ਹੁੰਦੇ ਆ, ਵੱਡੇ ਪ੍ਰਾਈਜ਼ ਵਾਲੇ ਮੇਲੇ ਹੁੰਦੇ ਆ, ਵੱਡੇ ਇਕੱਠਾਂ ਵਾਲੇ ਮੇਲੇ ਹੁੰਦੇ ਆ, ਤਕੜੇ ਮੈਚਾਂ ਵਾਲੇ ਮੇਲੇ ਹੁੰਦੇ ਆ, ਉਹ ਆਲਮੋਸਟ ਸਾਰੇ ਜਿਹੜੇ ਲਾਈਵ ਹੈ kabaddi365.com ਕਰਦੀ ਹੈ। ਤੇ ਤੁਸੀਂ ਉਹਦੀ ਐਪ ਜ਼ਰੂਰ ਡਾਊਨਲੋਡ ਕਰੋ ਤੇ ਉਹਦੇ ਤੋਂ ਹੀ ਤੁਹਾਨੂੰ ਵੀਡੀਓ, ਉਹਦੇ ਤੋਂ ਹੀ ਤੁਹਾਨੂੰ ਫੋਟੋਆਂ ਮਿਲ ਸਕਦੀਆਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਧਰ ਛੋਟਾ ਜਿਹਾ ਬੱਚਾ, 6 ਸਾਲ ਦੀ ਉਮਰ, 1 ਮਿੰਟ 2 ਗੇੜੇ, ਕਿੱਡਾ ਵੱਡਾ ਹੌਸਲਾ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਇਸ ਬੱਚੇ ਦੇ ਨਾਂ ਤੇ।
ਵਿਜੇ ਕੁਮਾਰ ਜੀ, ਵਿਜੇ ਕੁਮਾਰ ਜੀ, ਲਾਡੀ ਪਿੰਡ ਵਧਾਈਆਂ। ਰਣਜੀਤ ਸਿੰਘ ਜੀ ਦਾਨਿਆਂ ਵਾਲੀ ਤੇ ਬਲਬੀਰ ਸਿੰਘ ਸਾਰੇ ਇਟਲੀ ਤੋਂ 55,000 ਰੁਪਈਆ। BS Multani, GS Multani principal ਸਾਹਿਬ ਵਿਕਟੋਰੀਆ ਪਬਲਿਕ ਸਕੂਲ ਦੇ ਆਏ ਨੇ। ਹਾਂਜੀ,
ਮੈਚ ਜਿਹੜਾ ਜਲਦੀ ਦੇ ਨਾਲ ਸ਼ੁਰੂ ਕਰਵਾ ਦਿਓ। ਡੀਪੀ ਸਾਹਿਬ, ਹਨੇਰਾ ਹੋ ਰਿਹਾ, ਵਾਟ ਬੜੀ ਦੂਰ ਦੀ ਆ। ਸਾਡੇ ਆਉਣ ਨੂੰ 4:30 ਲੱਗੇ ਆ, ਜਾਣ ਨੂੰ 6:30 ਲੱਗਣਗੇ। ਲਾਈਟਾਂ ਵੀ ਲੱਗ ਗਈਆਂ, ਮੋਗੇ ਵੀ ਪਹੁੰਚਣਾ ਡੀਪੀ ਸਾਹਿਬ। ਪਰ ਇੱਕ ਗੱਲ ਹੈ, ਨਜ਼ਾਰਾ ਲਿਆਤਾ, ਦਿਨ ਨਹੀਂ ਛਿਪਣ ਦਿੱਤਾ ਮਾਂ ਦੇ ਪੁੱਤਾਂ ਨੇ, ਐ ਮੈਚ ਸਾਰੇ ਕਰਾਤੇ। ਹਾਂ, ਉਹ ਕਹਿੰਦੇ ਵੀ ਪਿੰਡ ਵਾਲਿਆਂ ਦਾ ਲਾਂਭਾ ਨਹੀਂ ਹੋਣਾ ਚਾਹੀਦਾ, ਭਾਵੇਂ ਸਾਰੀ ਰਾਤ ਲੱਗ ਜੇ, ਪਰ ਸਾਰੀ ਰਾਤ ਦਾ ਡੀਪੀ ਸਾਹਿਬ ਹੱਥ ਬੰਨੇ ਕੁਝ ਕਰ ਲਓ।
ਸਰਦਾਰ ਜਰਨੈਲ ਸਿੰਘ ਜੀ, ਸਰਦਾਰ ਜਰਨੈਲ ਸਿੰਘ ਜੀ, ਵਿਜੇ ਕੁਮਾਰ ਜੀ,
ਤੁਸੀਂ ਮਾਲਵੇ ਦੀ ਕਬੱਡੀ ਦੇ ਥੰਮ ਹੋ। ਹਾਂ, ਘਰੇ ਜਾਂਦੇ ਨੂੰ ਕੋਈ ਪ੍ਰੋਬਲਮ ਨਹੀਂ, ਪਰ ਤੁਸੀਂ ਮਾਲਵੇ ਦੀ ਕਬੱਡੀ ਦੇ ਥੰਮ ਹੋ, ਤੁਹਾਡੇ ਅੱਗੇ ਹੱਥ ਹੀ ਬੰਨ੍ਹਦੇ ਆ।
ਜਰਨੈਲ ਸਿੰਘ ਜੀ, ਵਿਜੇ ਕੁਮਾਰ ਜੀ।
ਆ ਜਿਹੜਾ ਰਾਤ ਵਾਲਾ ਸਿਸਟਮ ਹੈ, ਜੇ ਤੁਸੀਂ ਬੰਦ ਕਰਾ ਦਿਓ ਨਾ ਤੇ ਸਵਾਦ ਆ ਜੇ ਮਾਲਵੇ ਦੇ ਵਿੱਚ।
ਹਾਂ ਦੇਵਰਾਜ ਜੀ, ਇੱਕ ਮਿੰਟ ਜਰਾ ਮੈਨੂੰ ਟਾਈਮ ਦਿਓ ਜਰਾ। ਦੇਵਰਾਜ ਜੀ ਮੈਂਬਰ ਪੰਚਾਇਤ, ਦਲੀਪ ਚੰਦ ਜੀ, ਸ਼ੁਭ ਰਮੇਸ਼ ਜੀ, ਹਾਂ ਮੋਹਨ ਸਿੰਘ ਜੀ ਸਰਪੰਚ ਧੋਲਾ ਖੇੜਾ, ਇਹ ਸਾਰਿਆਂ ਨੂੰ ਬੇਨਤੀ ਹੈ। ਸਰਪੰਚ ਜਲਾਲਾ ਅਮਰੀਕ ਸਿੰਘ ਜੀ ਦੇ ਹੋ ਗਿਆ। ਵਿਜੇ ਕੁਮਾਰ ਜੀ, ਜਰਨੈਲ ਸਿੰਘ ਜੀ, ਦੇਵਰਾਜ ਜੀ ਮੈਂਬਰ ਪੰਚਾਇਤ, ਦਲੀਪ ਚੰਦ ਜੀ, ਜਰਨੈਲ ਸਿੰਘ ਜੀ ਨਿਊਜ਼ੀਲੈਂਡ ਵਾਲੇ, ਹਾਂਜੀ ਜਰਨੈਲ ਸਿੰਘ ਜੀ ਨਿਊਜ਼ੀਲੈਂਡ ਤੋਂ। ਆ ਮੀਡੀਆ ਦੇ ਮੇਰੇ ਵੀਰ ਨਵੀਨ ਜੀ ਆਓ, ਆ ਨਵੀਨ ਜੀ ਆਓ। ਇੱਕ ਜੱਜ ਸਾਹਿਬ ਆਓ ਜੀ, ਆਓ ਜੱਜ ਸਾਹਿਬ, ਮੈਚ ਸ਼ੁਰੂ ਕਰਾ ਦਿਓ। ਬੱਬੀ ਅੱਜ ਲੱਖਾਂ ਦੇ ਲੱਖਾਂ ਹੀ ਗੱਲਾਂ ਹੋਣੀਆਂ ਨੇ। ਕਿਆ ਬਾਤ ਹੈ, ਕਿਆ ਬਾਤ ਹੈ। ਜੱਜ ਜੀ ਆ ਦੁਨੀਆ ਬੱਬੀ ਅੰਬ ਤੇ ਚੜੀ ਫਿਰਦੀ ਹੈ, ਸਫੈਦਿਆਂ ਤੇ ਚੜੀ ਫਿਰਦੀ ਹੈ। ਹੁਣ ਮੈਚ ਸ਼ੁਰੂ ਕਰਾ ਦਿਓ, ਮੈਚ ਸ਼ੁਰੂ ਕਰਾ ਦਿਓ। ਲੱਖ ਰੁਪਈਆ ਬੱਬੀ ਇਹਨਾਂ ਦਾ ਮੰਡੀ ਦੇਣਾ ਸਾਰਾ। ਆ ਬੌਬੀ ਜੀ ਸਰਪੰਚ ਚਗਰਾਲੀਆ ਤੋਂ, ਬੌਬੀ ਜੀ ਆਓ। 1100 ਰੁਪਈਆ ਕਲੱਬ ਵਾਸਤੇ ਦਸ਼ਮੇਸ਼ ਸਪੋਰਟਸ ਕਲੱਬ ਨੂੰ ਸਰਪੰਚ ਸਾਹਿਬ ਵੱਲੋਂ। ਲਓ ਜੀ, ਇਹੋ ਜਿਹੇ ਸਰਪੰਚ ਚਾਹੀਦੇ ਆ ਜਿਹੜੇ ਕਿ ਪੰਚਾਇਤਾਂ ਨੂੰ ਪੂਰਾ ਸਹਿਯੋਗ ਦੇਣ। ਹੈ 1100 ਰੁਪਈਆ, ਹਾਂ ਮਾਣ ਪਿਆਰ ਸਤਿਕਾਰ ਹੈ। ਸੂਰਮ ਸਿੰਘ ਜੀ, ਆ ਸੂਰਮ ਸਿੰਘ ਨੇ ਕਿੰਨਾ ਸੀ? 1000, 1100 ਰੁਪਈਆ। ਹਾਂ ਜਲਾਲੇ ਤੋਂ ਅਮਰੀਕ ਹੋ ਗਿਆ ਜੀ ਉਹਨਾਂ ਦਾ। ਬਈ ਬੜੀ ਮੰਗ ਹੈ ਅਮਰੀਕ ਸਿੰਘ ਜੀ। ਕਾਲਮ ਸਾਹਿਬ ਭੈਣ ਜੀ ਨੇ ਵੀ ਯਾਦ ਕਰ ਲਿਆ, ਸਾਰਿਆਂ ਨੇ ਯਾਦ ਕੀਤਾ ਬਈ ਜਲਾਲੇ ਦਾ ਹੋ ਗਿਆ ਕਿ ਨਹੀਂ ਸਰਪੰਚ ਸਾਹਿਬ ਦਾ? ਹੈ ਆਂਦੇ ਸਾਨ ਸਰਪੰਚ ਇਲਾਕੇ ਦਾ, ਗੱਲ ਕੀ ਹੋਈ ਭਲਾ? ਆ ਚਾਬੀ ਗਵਾਚੀ ਕਿਸੇ ਦੀ ਹੋਵੇ ਤੇ ਮੇਰੇ ਕੋਲ ਲੈ ਲਵੇ ਸਿੱਧੂ ਕੋਲੋਂ। ਵਿਖਾ ਦੇ ਸਿੱਧੂ, ਹੈ ਕਿਹੋ ਜੀ ਆ? ਸਾਈਕਲ ਦੀ ਆ, ਮੋਟਰਸਾਈਕਲ ਦੀ ਆ, ਕਾਰ ਦੀ ਆ? 70 ਕਿਲੋ ਫਸਟ ਤੇ ਸੈਕੰਡ ਟੀਮਾਂ, 70 ਕਿਲੋ ਭਾਰ ਦੀਆਂ ਫਸਟ ਤੇ ਸੈਕੰਡ ਟੀਮਾਂ ਆ ਜਾਣ। ਠਾਕਰ ਸਾਹਿਬ 70 ਕਿਲੋ ਭਾਰ ਨੂੰ ਜੇਤੂ, ਉਪ ਜੇਤੂ ਨੂੰ ਇਨਾਮ। ਸਰਦਾਰ ਨਿਸ਼ਾਨ ਸਿੰਘ ਜੀ, ਠਾਕਰ ਮਲਕੀਤ ਸਿੰਘ ਜੀ, ਭੈਣ ਜੀ ਸ਼੍ਰੀਮਤੀ ਨੇਕ ਮਨਾਜ ਜੀ, ਮੈਨੇਜਿੰਗ ਡਾਇਰੈਕਟਰ, ਹਾਂ ਮੈਨੇਜਿੰਗ ਡਾਇਰੈਕਟਰ ਸਾਹਿਬ।
70 ਕਿਲੋ ਭਾਰ।
ਕੋਸ਼ਰ ਸਾਹਿਬ।
ਹਾਂਜੀ ਸਰ।
ਮੈਚ ਜਿਹੜਾ ਹੈ ਸ਼ੁਰੂ ਹੋ ਚੁੱਕਿਆ ਹੈ।
ਕਰਾ ਦਿਓ ਜੀ, ਕਰਾ ਦਿਓ।
ਫਾਈਨਲ ਮੈਚ ਮੇਰੇ ਵੀਰੋ, Ghasitpur ਦੇ ਕਬੱਡੀ ਕੱਪ ਦਾ ਫਾਈਨਲ ਮੈਚ ਤੇ ਲਾਲਪੁਰੀਆ ਮੰਨਾ ਮੀਰੀ ਪੀਰੀ ਦੀ ਖੇਡ ਕਲੱਬ ਵੱਲੋਂ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਸਾਹਮਣੇ ਗੋਲੂ ਗੱਜਣ ਵਾਲੀ ਹੈ, ਇੱਕ ਕੰਨੀ ਤੇ ਹਿੰਦਾ ਮਲਕ ਵਾਲਾ, ਵਿਚਕਾਰ ਗੱਗੂ ਨਾਗ ਤੇ ਬਿੰਦੀ ਜਲੇਤਪੁਰੇ ਵਾਲਾ ਮੇਰੇ ਵੀਰੋ। ਲਓ ਹਿੰਦੇ ਮਲਕ ਵਾਲੇ ਦੇ ਨਾਲ ਮੁਕਾਬਲਾ ਹੈ ਤੇ ਪੁਆਇੰਟ ਲਾਲਪੁਰ ਵਾਲਾ ਮੰਨਾ ਮੀਰੀ ਪੀਰੀ ਕਬੱਡੀ ਕਲੱਬ ਦੇ ਲਈ ਜੋੜਦਾ ਹੋਇਆ ਹੈ। 200 ਰੁਪਈਆ ਰਣਜੀਤ ਸਿੰਘ ਜੀ ਤੇ ਬਲਵੀਰ ਸਿੰਘ ਜੀ ਔਲਖ, ਰੁਪਿੰਦਰ ਵਿਰਕ ਉਹਨਾਂ ਵੱਲੋਂ, ਲਾਡੀ ਇਟਲੀ ਉਹਨਾਂ ਵੱਲੋਂ, ਲਾਡੀ ਵਿਰਕ ਉਹਨਾਂ ਵੱਲੋਂ ਇਹ ਨੌਜਵਾਨ ਦਾ ਮਾਣ ਕੀਤਾ ਜਾ ਰਿਹਾ ਹੈ। ਪੰਡਤ ਜੀ, ਇਹ ਮਾਇਆ ਦੇ ਗੱਫੇ ਪੰਡਤ ਮਦਨ ਗੋਪਾਲ ਮੱਧੂ ਉਹਨਾਂ ਨੂੰ ਇਹ ਲਾਲਪੁਰੀਏ ਮੰਨੇ ਦੇ ਹੈ, ਕਹਿੰਦੇ ਮਾਣ ਕੀਤਾ ਗਿਆ ਸਵਿਫਟ ਗੱਡੀ ਦੇ ਨਾਲ। ਲਓ ਵੇਖੋ ਖੇਡ ਮੈਦਾਨ ਦੇ ਵਿੱਚ ਨੌਜਵਾਨ ਗੱਭਰੂ ਪਾਉਂਦਾ ਹੋਇਆ ਰੇਡ ਤੇ ਤੁਹਾਡੇ ਇਲਾਕੇ ਦਾ ਕੋਠੇ ਜੱਟਾਂ ਪਿੰਡ ਦਾ ਲੱਖਾ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਲੱਖਾਂ ਜਾਂ ਪੁਆਇੰਟ ਦਾ ਵਾਧਾ ਕਰਦਾ ਹੋਇਆ। ਮੀਰੀ ਪੀਰੀ ਕਬੱਡੀ ਕਲੱਬ ਦੇ ਲਈ ਬਾਬੇ ਜੌਨ ਗਿੱਲ ਦੀ, ਤੀਰਥ ਗਾਖਲ ਦੀ, ਨਾਲ ਕਹਿੰਦੇ ਲੱਡੂ ਜਹਾਂਗੀਰ ਤੇ ਬਾਊ ਵਿਰਕ ਉਹਨਾਂ ਦੀ, ਬੰਤ ਨਿੱਝਰ ਉਹਨਾਂ ਦੀ, ਗੋਪੇ ਬੈਂਸ ਤੇ ਲਾਡੀ ਸਵੋਤੇ ਗੋਲਡੀ ਸੋਟੇ ਤੇ ਦੀਪੇ ਠਾਕੁਰ ਉਹਨਾਂ ਦੀ
ਸਰਦਾਰ ਮਨਮੋਹਨ ਸਿੰਘ ਜੀ, ਵਾਈਸ ਪ੍ਰਧਾਨ ਨਗਰ ਕੌਂਸਲ Mukerian, ਉਹ ਸਾਡੇ ਦਰਮਿਆਨ ਪਹੁੰਚੇ ਨੇ।
ਬਹੁਤ ਵੱਡੀ ਦੇਣ ਹੈ।
ਤੇ ਸਤਿਕਾਰ ਹੈ, ਮਾਣ ਹੈ।
ਤੇ ਦੂਜੇ ਪਾਸੇ ਹਰਜੀਤ ਐਂਡ ਪਰਿਵਾਰ ਕਬੱਡੀ ਕਲੱਬ ਜਗਰਾਉਂ, ਕਹਿੰਦੇ ਭਿੰਡਰਾਂ ਵਾਲਾ ਬਿੱਲਾ, ਬਾਰੇ ਵਾਲੀਆ ਸਵਰਨਾ, ਕੌਂਕਿਆਂ ਦਾ ਬਾਜ, ਇਹ ਮਹਾਨ ਕਬੱਡੀ ਖਿਡਾਰੀ ਇਸ ਟੀਮ ਦੇ ਮੇਨ ਸਪਾਂਸਰਾਂ ਦੇ ਵਿੱਚੋਂ ਇੱਕ ਨੇ। ਤੇ ਇਧਰ ਸਾਡੇ ਲਾਡੀ ਵਿਰਕ ਜੀ ਇਹਨਾਂ ਬੋਲਾਂ ਦਾ ਮਾਣ ਕਰਦੇ ਆ। ਮੀਰੀ ਪੀਰੀ ਦੇ ਤੇ ਜਗਰਾਉਂ ਦੀ ਟੀਮ ਦੇ ਜਾਫੀ ਜਿੰਨੇ ਵੀ ਜੱਫੇ ਲਾਉਣਗੇ, ਲਾਡੀ ਸਾਡਾ ਵੀਰ ਸਰਦਾਰ ਨਿਸ਼ਾਨ ਸਿੰਘ ਸਰਪੰਚ ਦਾ ਬੇਟਾ ਹਰ ਇੱਕ ਜੱਫੇ ਦਾ ਕਹਿੰਦੇ 200 ਦੇ ਨਾਲ ਮਾਣ ਕਰੂਗਾ ਦੋਨੋਂ ਟੀਮਾਂ ਦੇ ਖਿਡਾਰੀਆਂ ਨੂੰ। ਲਵਲੀ ਮੰਝਪੁਰ USA 200 ਰੁਪਿਆ ਆਹ ਕਬੱਡੀ ਤੇ ਮੇਰੇ ਪੰਜਾਬੀ ਵੀਰੋ, 200 ਰੁਪਿਆ ਕਹਿੰਦੇ ਸਾਡੇ ਲਾਡੀ ਵੀਰ ਵੱਲੋਂ Ghasitpur ਵਾਲਾ ਇਟਲੀ ਦੇ ਵਿੱਚ ਬੈਠਾ ਹੈ। 200 ਰੁਪਿਆ ਸਾਡੇ ਰਣਜੀਤ ਜੀ ਤੇ ਬਲਵੀਰ ਸਿੰਘ ਜੀ ਔਲਖ, 600 ਰੁਪਿਆ ਆਹ ਕਬੱਡੀ ਤੇ ਲੱਗ ਗਿਆ ਮੇਰੇ ਪੰਜਾਬੀ ਵੀਰੋ। 200 ਰੁਪਿਆ ਲਾਡੀ ਵਿਰਕ ਵੱਲੋਂ ਵੀ ਹੈ। ਲਓ ਵੇਖਦਾ ਲਾਡੀ ਵਿਜੋਲੇ ਵਾਲਾ ਤੇ ਗੋਲੂ ਗੱਜਣ ਵਾਲੀ ਆ। ਵਿਕਰਮ ਰਿੱਕੀ ਇਟਲੀ ਤੋਂ ਸਾਡੇ ਵੀਰ ਇਹ ਮਾਣ ਕਰਦੇ ਆ, ਸੁਰੇਸ਼ ਹੋਣੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ। ਇਹ ਮਾਇਆ ਦੇ ਗੱਫੇ ਲਾਡੀ ਵਿਜੋਲੇ ਦੇ ਆ ਜੀ, ਇਹ ਫੜ ਲਓ ਸਾਂਭ ਲਓ ਜਿਹੜਾ ਹੈ। ਪੰਡਤ ਮਦਨ ਗੋਪਾਲ ਜੀ ਉਧਰ ਮੱਖਣ ਧਾਲੀਵਾਲ ਹੈ, ਸਾਡਾ ਵੀਰ ਹੈ, ਸਾਨੂੰ ਮਾਣ ਹੈ।
ਇੱਕ ਮਿੰਟ, ਇੱਕ ਮਿੰਟ। ਸਰਦਾਰ ਦਰਸ਼ਨ ਸਿੰਘ ਜੀ, ਸਰਦਾਰ ਦਰਸ਼ਨ ਸਿੰਘ ਜੀ, ਸਰਦਾਰ ਮਨਮੋਹਨ ਸਿੰਘ ਜੀ ਵਾਈਸ ਪ੍ਰਧਾਨ ਮਿਊਨਿਸਪਲ ਕਮੇਟੀ Mukerian ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਔਰ ਵਿਸ਼ੇਸ਼ ਤੌਰ ਤੇ ਪਹੁੰਚੇ ਹਨ। ਉਧਰ ਫਾਈਨਲ ਮੈਚ ਦਾ ਬਹੁਤ ਵੱਡਾ ਮੁਕਾਬਲਾ ਤੁਹਾਡੇ ਸਾਹਮਣੇ ਔਰ ਉੱਪਰ ਹਾਂਜੀ।
ਸੁੱਖਾ ਸੁਖਾ ਬਸਣ ਇਟਲੀ ਤੋਂ ਕਹਿੰਦੇ 100 ਰੁਪਿਆ ਜਿਹੜਾ ਹੈ ਜੋਤੀ ਫਤਿਹਗੜੀਏ ਦੇ ਲਈ ਪੁੱਜਦਾ ਕਰਦੇ ਆ। ਬਹੁਤ ਬਹੁਤ ਧੰਨਵਾਦ ਹੈ ਲਾਡੀ ਉਹਨਾਂ ਦਾ, ਧੰਨਵਾਦ ਉਹਨਾਂ ਦੇ ਸਾਰੇ ਸਾਥੀਆਂ ਦਾ, ਵਿਕਰਮ ਉਹਨਾਂ ਦਾ, ਨਾਲ ਕਹਿੰਦੇ ਸੁਰਜੀਤ ਬਹਿਲ ਉਹਨਾਂ ਦਾ, ਸੁਰੇਸ਼ ਕੁਮਾਰ ਉਹਨਾਂ ਦਾ, ਰਿੱਕੀ ਬਿਰਦੀ ਉਹਨਾਂ ਦਾ, ਸੁਖਦੀਪ ਵਸਣ ਉਹਨਾਂ ਦਾ, ਰੁਪਿੰਦਰ ਵਿਰਕ, ਬਲਵੀਰ ਔਲਖ ਤੇ ਰਣਜੀਤ ਸਾਡੇ ਵੀਰ ਜਿਨ੍ਹਾਂ ਨੇ ਇਟਲੀ ਤੋਂ ਬਹੁਤ ਵੱਡਾ ਯੋਗਦਾਨ ਪੈਦਾ ਕੀਤਾ ਹੈ। ਜਰਨੈਲ ਸਿੰਘ ਜੀ ਜੈਲਾ ਨਿਊਜ਼ੀਲੈਂਡ, ਅੰਮ੍ਰਿਤਪਾਲ ਪਾਲੀ ਜੀ USA, Lovely ਜੀ ਮੰਜਪੁਰ ਵਾਲੇ USA ਤੋਂ ਤੇ GS Multani ਜੀ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਅੱਜ ਦੇ ਇਸ ਕਬੱਡੀ ਕੱਪ ਦੇ ਲਈ। ਲਓ ਇਹ ਹੈ ਮੱਲ ਕੇ ਹੈ ਪਿੰਡ ਵਸਦਾ ਕੈਨੇਡਾ, ਪਿੰਡ ਮੱਲ ਕੇ ਹੈ ਭੌਰ ਦਾ, ਕਰੀ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ। ਇਹ ਗਾਣੇ ਨੂੰ ਲਿਖਣ ਵਾਲਾ ਮੱਖਣ ਬਰਾੜ, ਉਸੇ ਮੱਖਣ ਬਰਾੜ ਦੇ ਪਿੰਡ ਦਾ। 200 ਰੁਪਿਆ ਆ ਕਬੱਡੀ ਤੇ ਕਹਿੰਦੇ ਮੰਜਪੁਰ ਵਾਲੇ ਸਾਡੇ ਲਵਲੀ ਜੀ, ਔਰ 500 ਦਿੱਤਾ ਜਾਣਾ ਲਾਡੀ ਵੱਲੋਂ ਤੇ ਸੁਰੇਸ਼ ਰਿੱਕੀ ਹੋਣਾ ਵੱਲੋਂ, ਵਿਕਰਮ ਹੋਣਾ ਵੱਲੋਂ। ਲਓ 900 ਦਾ ਜੱਫਾ ਖੇਡ ਮੈਦਾਨ ਦੇ ਵਿੱਚ ਗੱਗੂ ਨਾਗ ਦਾ ਮੇਰੇ ਵੀਰੋ। ਸੁੱਖਾ ਬਸਈਆ ਵੱਲੋਂ ਵੀ ਮਾਣ ਕੀਤੇ ਜਾ ਰਹੇ ਹੈ।
200 ਰੁਪਈਆ ਸਰਦਾਰ ਹਰਦੀਪ ਸਿੰਘ ਜੀ ਮੰਝਪੁਰ, ਅਜੇ ਪਾਲ ਸਿੰਘ ਜੀ USA, Harjeet Singh Ravi USA, 200 ਰੁਪਈਆ ਜਾਫੀ ਨੂੰ ਜਿਹਨੇ ਮੁੰਡੇ ਨੂੰ ਜੱਫਾ ਭਰਿਆ।
900 ਹਜ਼ਾਰ ਦੇ ਦਿਓ ਜੀ। ਲਓ ਖੇਡ ਮੈਦਾਨ ਦੇ ਵਿੱਚ ਚਰਨੇ ਭਿੰਡਰਾਂ ਵਾਲੇ ਦੇ ਪੁੱਤਰ ਦੀ ਕਬੱਡੀ ਪੈ ਚੁੱਕੀ ਹੈ ਮੇਰੇ ਵੀਰੋ। ਇਹ ਆ ਰਮਨਾ ਭਿੰਡਰਾਂ ਵਾਲਾ, ਇਹਦੇ ਬਾਪ ਨੇ ਬੜੀ ਤਕੜੀ ਕਬੱਡੀ ਖੇਡੀ ਆ। ਭਿੰਡਰਾਂ ਪਿੰਡ ਜਿਹੜਾ ਹੈ, ਜਿੱਥੇ ਕਹਿੰਦੇ kabaddi365.com ਦਾ 500 ਪਾਉਂਡ ਦੇ ਨਾਲ ਸਨਮਾਨ ਕੀਤਾ ਬਲਜਿੰਦਰ ਭਿੰਡਰਾਂ ਵਾਲੇ ਨੇ। ਲਓ ਵੇਖਦਾ ਖੇਡ ਮੈਦਾਨ ਦੇ ਵਿੱਚ ਪੁਆਇੰਟ ਰੇਡਰ ਦਾ ਹੈ। ਲਾਡੀ ਵਿਰਕ ਵੱਲੋਂ 200, ਸੁਰੇਸ਼ ਰਿੱਕੀ ਤੇ ਸੁੱਖੇ ਬਸਣ ਵੱਲੋਂ ਵੀ ਇਹ ਮਾਇਆ ਦੇ ਗੱਫੇ ਪੁੱਜਦੇ ਕੀਤੇ ਜਾ ਰਹੇ ਹੈ। ਤੇ ਨਾਲ ਸਾਡੇ ਵੀਰ ਲਾਡੀ ਜੀ, ਇਧਰ ਮਾਇਆ ਦੇ ਗੱਫੇ ਤੁਸੀਂ ਵੀ ਦੇ ਦਿਓ 200 ਰੁਪਏ ਦੇ ਰੇਡਰ ਦੇ ਲਈ। ਲਾਡੀ ਨੂੰ ਬੜਾ ਚਾਅ ਹੈ, ਅੱਜ ਆਪਣੇ ਪਿੰਡ ਦੇ ਵਿੱਚ ਪਹੁੰਚਿਆ ਹੈ, ਮੁਬਾਰਕਬਾਦ ਹੈ। ਲਓ ਵੇਖੋ ਖੇਡ ਮੈਦਾਨ ਦੇ ਵਿੱਚ ਕਬੱਡੀ ਇਸ ਨੌਜਵਾਨ ਗੱਭਰੂ ਦੀ, ਕਾਲੇ ਸੰਘੇ ਪਿੰਡ ਹੈ ਨਕੋਦਰ ਤੋਂ ਕਪੂਰਥਲਾ ਰੋਡ ਤੇ, ਮਹਾਨ ਕਬੱਡੀ ਖਿਡਾਰੀਆਂ ਦਾ। ਲਓ ਸ਼ਿੰਦੀ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ। ਅੱਜ ਦੇ ਟੂਰਨਾਮੈਂਟ ਦਾ ਫਾਈਨਲ ਮੈਚ ਚੱਲਦਾ ਹੋਇਆ ਹੈ ਇਸ ਵੇਲੇ ਖੇਡ ਮੈਦਾਨ ਦੇ ਵਿੱਚ Miri Piri Kabaddi Club North America versus Harjeet and Talwar Kabaddi Club Jagraon. ਲਓ ਅਗਲੀ ਰੇਡ ਜੇ ਆ ਜੱਫਾ ਲੱਗੂ ਤੇ ਕਹਿੰਦੇ ਇਟਲੀ ਵਾਲੇ ਸਾਰੇ ਮਿੱਤਰਾਂ ਵੱਲੋਂ 200 ਦਿੱਤਾ ਜਾਣਾ ਹੈ, ਪਰ ਰੇਡਰ ਦੇ ਲਈ ਆਪਾਂ ਇਹ ਮਾਇਆ ਦੇ ਗੱਫੇ ਦੇ ਦਈਏ ਔਰ ਪੁਆਇੰਟ ਜਿਹੜਾ ਰੇਡਰ ਦਾ ਹੈ। ਲਾਡੀ ਸਾਡਾ ਵੀਰ ਤੇ ਉਹਦੇ ਸਾਰੇ ਸਾਥੀਆਂ ਵੱਲੋਂ ਵਿਕਰਮ, ਸੁਰਜੀਤ, ਸੁਰੇਸ਼, ਰਿੱਕੀ, ਸੁਖਦੀਪ, ਰੁਪਿੰਦਰ, ਬਲਵੀਰ ਤੇ ਰਣਜੀਤ ਉਹਨਾਂ ਵੱਲੋਂ ਇਹ ਮਾਇਆ ਦੇ ਗੱਫੇ ਦਿੱਤੇ ਜਾ ਰਹੇ ਹੈ। ਆਹ ਕਬੱਡੀ ਤੇ ਕਹਿੰਦੇ 500 ਹੈ, 200 ਮਾਝੀ ਮੰਝਪੁਰ ਵਾਲੇ ਸਾਡੇ ਲਵਲੀ ਜੀ, 100 ਰੁਪਿਆ ਅੰਮ੍ਰਿਤਪਾਲ USA ਵੱਲੋਂ, 100 ਰੁਪਿਆ ਆਜਣ ਦੇ ਕਾਲੀ ਵੱਲੋਂ, 100 ਰੁਪਿਆ ਸੁੱਖੇ ਵਸਣ ਵੱਲੋਂ ਤੇ 200 ਰੁਪਿਆ ਸਾਡੇ ਵੀਰ ਲਾਡੀ ਵਿਰਕ ਤੇ ਲਾਡੀ Ghasitpur ਵੱਲੋਂ। ਏ ਇਹ ਜੱਫਾ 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 ਬਿੰਦੀ ਜਨੇਤਪੁਰੇ ਵਾਲੇ ਦਾ, ਇੱਕ ਪਾਸੇ ਬਿੰਦੀ ਜਨੇਤਪੁਰੇ ਦੀ ਧਰਤੀ ਦਾ, ਪੁਆਇੰਟ ਲਾਡੀ ਵਿਜੋਲੇ ਦਾ।
ਠਾਕਰ ਮਲਕੀਤ ਸਿੰਘ ਜੀ ਪ੍ਰਧਾਨ
ਉਹ ਜਿਹਦੇ ਨਜ਼ਾਰਾ ਅੱਜ Ghasitpur ਦੇ ਕਬੱਡੀ ਕੱਪ ਦਾ, ਇੱਕ ਵਾਰੀ ਲਲਕਾਰਾ ਮਾਰ ਕੇ ਜ਼ਰੂਰ ਦੱਸ ਦਿਓ ਮੇਰੇ ਵੀਰੋ।
ਬਹੁਤ ਧੰਨਵਾਦ ਆ ਪ੍ਰਧਾਨ ਠਾਕਰ ਮਲਕੀਤ ਸਿੰਘ ਜੀ, ਦਸ਼ਮੇਸ਼ ਸਪੋਰਟਸ ਕਲੱਬ 500 ਰੁਪਈਆ ਰਵਿੰਦਰ ਕੋਚਰ ਲਈ ਮਾਣ ਭੇਜਦੇ ਨੇ, ਬਹੁਤ ਸਾਰਾ ਧੰਨਵਾਦ ਸ਼੍ਰੀਮਤੀ ਨੇਕ ਮਨਾਜ ਜੀ।
ਲਓ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਮੇਰੇ ਵੀਰੋ, ਕਬੱਡੀ ਇਸ ਨੌਜਵਾਨ ਦੀ ਪੈ ਚੁੱਕੀ ਹੈ। ਇਹ ਹੈ ਜੁਗਰਾਜ ਮੇਰੇ ਵੀਰੋ ਨੌਜਵਾਨ ਗੱਭਰੂ ਮਾਲਕੇ ਵਾਲਾ ਸੁੱਖਾ ਬਸਣ ਜੀ ਇਟਲੀ ਤੋਂ, ਤੇ ਨਾਲ ਸਾਡੇ ਲਾਡੀ ਵਿਰਕ ਜੀ, ਇਹ ਮਾਨ ਸਨਮਾਨ ਪੁੱਜਦੇ ਕਰਦੇ ਆ। ਲੈ ਵੀ ਲੀਲਾ ਵਾਲਾ ਬੂਟਿਆ, ਇਹ ਮਾਂ ਦੇ ਗੱਫੇ ਸਾਹਮਣੇ ਇਹਨਾਂ ਖਿਡਾਰੀਆਂ ਦੇ। ਬਹੁਤ ਬਹੁਤ ਧੰਨਵਾਦ। ਫਾਈਨਲ ਮੈਚ ਦਾ ਆਨੰਦ ਪੂਰੀ ਦੁਨੀਆ ਮਾਣ ਰਹੀ ਹੈ ਵੀ ਬੱਚੀ ਸ਼ਕਰਪੁਰੀਆ ਇਸ ਵੇਲੇ ਕਬੱਡੀ ਪਾ ਕੇ ਵਾਪਸ ਗਏ। ਪੰਜਾਬ ਪੁਲਿਸ ਦੇ ਜਵਾਨਾਂ ਨੂੰ ਮੇਰੀ ਬੇਨਤੀ ਹੈ ਵੀਰ ਜੀ, ਆਪਾਂ ਇੱਧਰਲੀ ਸਾਈਡ ਆ ਜਾਈਏ, ਕਿਉਂਕਿ ਇੱਧਰ ਕੈਮਰਾ ਲੱਗਿਆ ਹੋਇਆ ਹੈ, ਲਾਈਵ ਵਿਖਾਇਆ ਜਾ ਰਿਹਾ ਪੂਰੀ ਦੁਨੀਆ ਦੇ ਵਿੱਚ, ਤੇ ਆਪਾਂ ਅੜਿੱਕਾ ਨਾ ਬਣ ਜਾਈਏ, ਬੜੀ ਮਿਹਰਬਾਨੀ ਹੋਵੇਗੀ। ਸਾਡਾ ਸੇਵਕ ਮਾਣੂਕੇ ਵਾਲਾ ਕਾਬਲ ਗਿੱਲ ਤੇ ਨਾਲ ਕਹਿੰਦੇ ਗੁਰਲਾਲ ਦਾ ਪਿੰਡ ਹੈ, ਲਾਡੀ ਵਰਲਡ ਕੱਪ ਦਾ ਬੈਸਟ ਰਿਹਾ ਭੀਮ ਮਾਣੂਕੇ ਤੇ ਸੱਤੇ ਤੇ ਜੀਵਨ ਕਬੱਡੀ ਦਾ ਅਜੂਬਾ ਉਸੇ ਨਗਰ ਦੇ ਮਹਾਨ ਖਿਡਾਰੀਆਂ ਦਾ ਪਿੰਡ ਹੈ ਔਰ ਉਸੇ ਪਿੰਡ ਦਾ ਨੌਜਵਾਨ ਸੇਵਕ। ਲਓ ਇਧਰ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਪੁਆਇੰਟ ਰਮਨਾ ਭਿੰਡਰਾਂ ਵਾਲਾ, ਵਿਕਰਮ ਸੁਰੇਸ਼ ਤੇ ਸੁਰਜੀਤ ਇਟਲੀ, ਉਹਨਾਂ ਵੱਲੋਂ ਮਾਣ ਕੀਤੇ ਜਾ ਰਹੇ ਆ ਇਸ ਰੇਡਰ ਦੇ। 200 ਰੁਪਿਆ ਆ ਕਬੱਡੀ ਤੇ ਕਹਿੰਦੇ ਮੰਜਪੁਰ ਵਾਲੇ ਸਾਡੇ ਲਵਲੀ ਜੀ
ਆਇਆ ਸੀ ਹਰਦੀਪ ਸਿੰਘ ਜੀ ਮੰਜਪੁਰ ਨੇ, ਕਹਿੰਦੇ ਹੁਣ ਵੀ 200 ਰੁਪਇਆ।
ਅਮਰਪਾਲ ਸਿੰਘ USA ਵੱਲੋਂ ਵੀ 200 ਹੈ।
ਉਹ ਸੱਟ ਵੱਜ ਗਈ।
ਸੁਰੇਸ਼ ਤੇ ਸੁੱਖੇ ਬਸਣ ਉਹਨਾਂ ਵੱਲੋਂ ਮਾਣ ਕੀਤਾ ਜਾ ਰਿਹਾ ਅਮਰਪਾਲ USA ਵੱਲੋਂ ਵੀ। ਤੇ ਲਾਡੀ ਵੀਰ ਇਹ ਆਪਦੇ ਕੋਲੋਂ ਪਾ ਕੇ ਆਪ ਹੀ ਫੜਾਇਆ ਕਰ। ਇਹ ਆ ਸਾਡਾ ਲਾਡੀ, ਉਹ ਜੱਫੇ ਹੋ ਗਏ, ਯਾਰਾਂ ਦਾ ਯਾਰ ਹੈ, ਵਾਹਿਗੁਰੂ ਮਿਹਰ ਕਰੇ। ਥੋੜੀ ਚੋਟ ਮਹਿਸੂਸ ਕਰਦਾ ਹੋਇਆ ਕਬੱਡੀ ਦਾ ਖਿਡਾਰੀ। ਲਓ ਇੱਕ ਵਾਰੀ ਜੇ ਮੈਚਾਂ ਦਾ ਨਜ਼ਾਰਾ ਆ ਰਿਹਾ, ਤਾੜੀ ਜ਼ਰੂਰ ਮਾਰ ਕੇ ਦੱਸ ਦਿਓ ਮੇਰੇ ਵੀਰੋ।
ਸੱਟ ਨਾ ਵੱਜੇ ਕਿਸੇ ਖਿਡਾਰੀ ਨੂੰ, ਬੜੀ ਮਿਹਨਤ ਤੋਂ ਬਾਅਦ ਖਿਡਾਰੀ ਤਿਆਰ ਹੁੰਦੇ ਆ। ਹਰਦੀਪ ਸਿੰਘ ਜੀ ਮੰਝਪੁਰ ਵਾਲੇ 200 ਰੁਪਈਆ ਜਾਫੀ ਵਾਸਤੇ, ਪਹਿਲੇ ਜੱਫੇ 200 ਆ।
ਬਹੁਤ ਫਸਵਾਂ ਮੁਕਾਬਲਾ ਹੈ ਇਸ ਵੇਲੇ ਖੇਡ ਮੈਦਾਨ ਅੰਦਰ ਖੇਡਿਆ ਜਾ ਰਿਹਾ ਹੈ। ਇਹ ਹੈ ਨੌਜਵਾਨ ਮੇਰੇ ਵੀਰੋ, ਇਹ ਹੈ ਜੋਤੀ ਮੇਰੇ ਵੀਰੋ ਫਤਿਹਗੜੀਆ। ਉਧਰ ਕਹਿੰਦੇ ਸੰਦੀਪ ਦਾ ਮੇਰੇ ਵੀਰੋ ਅਮਨ ਹੈ, ਠਿਗਲੀ ਵਾਲਾ ਅਮਨ, ਜਿਹੜਾ ਲੀਗ ਦੇ ਵਿੱਚ ਵੀ ਤਕੜਾ ਖੇਡਿਆ ਹੈ, ਤੇ ਲਾਡੀ ਸਾਡਾ ਵੀਰ ਆਖਦਾ ਹੈ ਵੀ 200 ਰੁਪਇਆ ਜਿਹੜਾ ਹੈ ਅਮਨ ਠਿਗਲੀ ਵਾਲੇ ਦੇ ਲਈ ਹੈ। ਲੈ ਵੀ ਪੰਡਤ ਜੀ ਮਦਨ ਗੋਪਾਲ ਵਾਲ ਬੋਪਾ ਰਾਵਾ, ਇਹ ਕਹਿੰਦੇ 200 ਰੁਪਇਆ ਜਿਹੜਾ ਅਮਨ ਦਾ ਹੈ, ਠਿਗਲੀ ਵਾਲੇ ਜਹਾਜ਼ ਦਾ ਹੈ। ਲਓ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਸ਼ਿੰਦੀ ਕਾਲੇ ਸੰਘੇ ਪਿੰਡ ਦਾ ਕਬੱਡੀ ਫਾਸਟ, ਓ
ਜੱਫਾ
ਬੱਲੇ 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 ਬੱਲੇ।
ਸਵਾਦ ਆ ਗਿਆ ਮੇਰੇ ਵੀਰੋ। ਅੰਮ੍ਰਿਤਪਾਲ ਸਿੰਘ ਜੀ USA ਵੱਲੋਂ 200, 200 ਸਾਡੇ ਲਾਡੀ ਵੀਰ ਵੱਲੋਂ ਹੈ। ਵਿਕਰਮ ਇਟਲੀ ਤੇ ਸੁਰੇਸ਼ ਇਟਲੀ ਤੇ ਸੁਰਜੀਤ ਇਟਲੀ ਤੇ ਨਾਲ ਸਾਡਾ ਲਾਡੀ ਵਿਰਕ, ਇਹ ਜੱਫੇ ਤੋਂ ਖੁਸ਼ ਹੋ ਕੇ ਚੈਨਾ ਜੀ ਐਨ ਨਜ਼ਾਰਾ ਬੱਧਾ ਪਿਆ, ਜੱਫੇ ਬੜੇ ਲੱਗ ਰਹੇ, ਥੋੜੀਆਂ ਲਾਈਟਾਂ ਹੁੰਦੀਆਂ ਤੇ ਗੱਲ ਵੱਖਰੀ ਹੋ ਜਾਣੀ ਸੀ। ਉਧਰ ਮੱਖਣ ਧਾਲੀਵਾਲ ਦਾ ਵੀ ਜ਼ੋਰ ਲੱਗਿਆ ਵੀ ਟੀਮ ਅੱਜ ਇਲਾਕੇ ਦੇ ਵਿੱਚ ਖੇਡ ਰਹੀ ਹੈ, ਜਿੱਤਣੀ ਚਾਹੀਦੀ ਹੈ। ਚੈਨੇ ਹੋਣੀ ਵੀ ਕਹਿੰਦੇ 250-300 ਕਿਲੋਮੀਟਰ ਤੋਂ ਦੂਰ ਤੋਂ ਟੀਮ ਨੂੰ ਲੈ ਕੇ ਪੁੱਜੇ ਹੋਏ ਹੈ।
ਲੱਭਿਆ ਲਾਈਟਾਂ ਉੱਧਰ ਨੂੰ ਕਰ, ਗਰਾਊਂਡ ਵਾਲੇ ਪਾਸੇ ਲੱਭੇ ਆ, ਲਾਈਟ ਗਰਾਊਂਡ ਵਾਲੇ ਪਾਸੇ ਕਰ।
ਵਾਹ,
ਹਨੇਰਾ ਹੋ ਗਿਆ, ਹਨੇਰਾ, ਲਾਈਟ ਗਰਾਊਂਡ ਵਾਲ ਕਰੋ।
ਵਾਹ ਹੋ ਗਿਆ।
ਆ ਸ਼ਾਕਰ ਸਾਹਿਬ ਨੇ ਸਟੇਡੀਅਮ ਤੇ ਅਨਾਉਂਸ ਕਰ ਹੀ ਦਿੱਤਾ ਠਾਕਰ ਸਾਹਿਬ।
ਬਲਵੀਰ ਸਿੰਘ ਜੀ ਆਲਖ, ਬਹੁਤ ਬਹੁਤ ਧੰਨਵਾਦ ਹੈ।
ਠਾਕਰ ਸਾਹਿਬ, ਸਟੇਡੀਅਮ ਤੇ ਹੁਣ ਬਣ ਹੀ ਜਾਣਾ ਅਗਲੇ ਸਾਲ।
ਇਹ ਆ ਰੇਸ਼ਮ ਜਾਮਾ ਰਾਏ ਵਾਲਾ।
ਲਾਈਟਾਂ ਉਧਰ ਨੂੰ ਕਰੋ।
ਲਓ ਰੇਸ਼ਮ ਜਾਮਾ ਰਾਏ ਵਾਲੀ ਦੀ ਕਬੱਡੀ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਪੈ ਚੁੱਕੀ ਹੈ ਤੇ ਪੁਆਇੰਟ ਮੀਰੀ ਪੀਰੀ ਕਬੱਡੀ ਕਲੱਬ ਦਾ ਹੈ। First water break, ਹਾਫ ਟਾਈਮ ਹੋ ਗਿਆ ਮੇਰੇ ਦਰਸ਼ਕ ਵੀਰੋ।
ਬੜੀ ਕਬੱਡੀ ਹੋਈ ਹੈ।
ਕੀ ਸਕੋਰ ਨੇ ਹਾਫ ਟਾਈਮ ਦੇ?
ਆਹਾ,
ਲਓ ਵੀ ਮੇਰੇ ਦਰਸ਼ਕ ਵੀਰੋ, ਮੀਰੀ ਪੀਰੀ ਦੇ ਪੁਆਇੰਟ ਨੇ 10, ਹਰਜੀਤ ਐਂਡ ਤਲਵਾਰ ਕਬੱਡੀ ਕਲੱਬ ਜਗਰਾਉਂ ਦੇ ਪੁਆਇੰਟ ਨੇ 12.5। ਇੱਕ ਵਾਰੀ ਤਾੜੀ ਮਾਰ ਦਿਓ।
12.5, 10 12.5।
10 12.5, 10 ਪੁਆਇੰਟ ਮੀਰੀ ਪੀਰੀ ਦੇ, 12.5 ਪੁਆਇੰਟ ਕਲੱਬ ਦੇ ਜਗਰਾਉਂ ਵਾਲੇ।
ਆਹਾ,
ਵਿਕਰਮ ਜੀ, ਸੁਰੇਸ਼ ਜੀ ਤੇ ਸਾਡੇ ਸੁੱਖੇ ਵਸਨ ਹੋਣੀ ਮਾਣ ਕਰਦੇ ਇਹਨਾਂ ਬੋਲਾਂ ਦਾ। ਲਾਡੀ ਇਟਲੀ ਨਾਲ ਲਾਡੀ ਵਿਰਕ ਉਹਨਾਂ ਦਾ, ਵਿਕਰਮ ਬਹਿਲ ਉਹਨਾਂ ਦਾ, ਸੁਰਜੀਤ ਬਹਿਲ ਨਾਲ ਸੁਰੇਸ਼ ਕੁਮਾਰ ਬਹਿਲ, ਰਿੱਕੀ ਵਿਰਦੀ, ਸੁਖਦੀਪ ਵਸਣ, ਰੁਪਿੰਦਰ ਵਿਰਕ, ਬਲਵੀਰ ਆਲਖ, ਰਣਜੀਤ ਸਿੰਘ ਇਟਲੀ, ਇਹਨਾਂ ਸਾਰੇ ਵੀਰਾਂ ਦਾ ਇਟਲੀ ਤੋਂ ਯੋਗਦਾਨ ਹੈ। ਜਰਨੈਲ ਸਿੰਘ ਜੀ ਯਾਲਾ New Zealand, Amritpal USA, Lovely Manjpur USA ਤੇ GS Multani. ਇਹ ਆ ਰੇਸ਼ਮ ਜਾਮਾ ਰਾਏ ਵਾਲਾ, ਕਹਿੰਦੇ 2.5 ਪੁਆਇੰਟ ਆ ਜਿਹੜੀ ਜਗਰਾਉਂ ਦੀ ਟੀਮ ਅੱਗੇ ਜਾ ਰਹੀ ਹੈ।
ਆ
ਲਓ 10 ਤੋਂ 11 ਕਰ ਦਿੱਤੇ ਹੈ ਇਸ ਨੌਜਵਾਨ ਨੇ।
ਚੋਲੇ ਕੇ ਪਿੰਡਿਆਂ ਦਾ।
ਇਧਰ ਸਾਡੇ ਇਟਲੀ ਵਾਲੇ ਵੀਰਾਂ ਵੱਲੋਂ ਸੁਰੇਸ਼ ਰਿੱਕੀ ਉਹਨਾਂ ਵੱਲੋਂ, ਸੁਖਦੀਪ ਉਹਨਾਂ ਵੱਲੋਂ 100 ਤੇ ਨਾਲ ਅਮਰਤ USA ਵੱਲੋਂ ਤੇ ਬਲਵੀਰ ਸਿੰਘ ਜੀ ਆਲਖ ਤੇ ਲਾਡੀ ਸਾਡਾ ਵੀਰ ਤੇ ਲਾਡੀ ਵਿਰਕ ਵੱਲੋਂ ਵੀ ਮਾਇਆ ਦੇ ਗੱਫੇ, ਲਾਡੀ ਉਹਨਾਂ ਵੱਲੋਂ ਸਾਰੇ ਵੀਰਾਂ ਵੱਲੋਂ ਮਾਇਆ ਦੇ ਗੱਫੇ ਜਿਹੜੇ ਪੂਰੇ ਕੀਤੇ ਜਾ ਰਹੇ ਹੈ ਰੇਸ਼ਮ ਜਾਮਾ ਰਾਏ ਵਾਲੇ ਦੇ ਲਈ। ਲਓ ਵੇਖਣਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਓ ਇਹ ਹੈ ਫਰਿਆਦ ਸ਼ਕਰਪੁਰੀਆ, ਕਬੱਡੀ ਦੇ ਮਹਾਨ ਬੁਲਾਰੇ, ਕਹਿੰਦੇ ਮੱਖਣ ਅਲੀ ਦਾ ਭਾਣਜਾ ਤੇ ਕਹਿੰਦੇ ਮੱਧੂ ਪੋਪਾਰਾਮਾ ਵਾਲੇ ਦੇ ਗਵਾਂਢੀ ਪਿੰਡ ਦਾ ਨੌਜਵਾਨ ਲਾ ਤਕੜਾ ਜੱਫਾ ਹੈ, ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਰਿਹਾ। ਰੇਸ਼ਮ ਜਾਮਾ ਰਾਏ ਵਾਲੇ ਦੇ ਪੈਸੇ ਹੈ। ਟਾਈਮ
ਡੀਪੀ ਸਾਹਿਬ, ਮੱਖਣ ਜੀ, ਇਹ ਸਮਾਂ ਵੇਖ ਲਓ, ਹਨੇਰਾ ਹੋ ਗਿਆ, ਮੈਚ ਦਾ ਕਿੱਦਾਂ ਕਰਨਾ ਵੇਖ ਲਓ। ਸ਼ੌਕਰ ਸਾਹਿਬ ਕਹਿੰਦੇ ਨੇ, ਮੰਤਰੀ ਸਾਹਿਬ, ਪ੍ਰਧਾਨ ਜੀ ਕਹਿੰਦੇ ਨੇ, ਠਾਕੁਰ ਸਾਹਿਬ, ਤੇ ਨਾਲ ਸਾਡੇ ਨਿਸ਼ਾਨ ਸਿੰਘ ਜੀ। ਹਾਂ, ਇਹ ਹੁਣ ਤੁਸੀਂ ਦੇਖ ਲਓ।
ਹੈਲੋ, ਲਓ ਕਬੱਡੀ ਮੇਰੇ ਵੀਰੋ, ਖੇਡ ਮੈਦਾਨ ਦੇ ਵਿੱਚ ਕਹਿੰਦੇ ਭਿੰਡਰਾਂ ਵਾਲਾ ਹੈ, ਭਿੰਡਰਾਂ ਨੂੰ ਵੀ ਕਬੱਡੀ ਦੀ ਬਖਸ਼ਿਸ਼ ਹੈ, ਮਹਾਨ ਕਬੱਡੀ ਖਿਡਾਰੀ ਪੈਦਾ ਕੀਤੇ ਹੈ। ਮੋਗੇ ਦਾ ਏਰੀਆ ਹੈ। ਇਸ ਵੇਲੇ ਕਬੱਡੀ ਖੇਡ ਮੈਦਾਨ ਦੇ ਵਿੱਚ ਭਿੰਡਰਾਂ ਵਾਲੇ ਚਰਨੇ ਦੇ ਪੁੱਤਰ ਦੀ ਪੈ ਚੁੱਕੀ ਹੈ। ਆਓ ਸਾਹਮਣੇ ਕਹਿੰਦੇ ਲੱਖਾ ਕੋਠੇ ਜੱਟਾਂ ਵਾਲਾ ਮਨਜੀਤ ਸਿੰਘ ਖੋਖਰ ਫੌਜੀਆਂ ਦਾ ਫੈਸਲਾ ਹੈ ਵੀ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਚਾਰ ਜੁੜਿਆ ਹੈ। ਪੁਆਇੰਟ ਜਿਹੜਾ ਇਸ ਵੇਲੇ ਹਰਜੀਤ ਐਂਡ ਤਲਵਾਰ ਕਬੱਡੀ ਕਲੱਬ ਜਗਰਾਉਂ ਦਾ। ਰੇਸ਼ਮ ਜਾਮਾ ਰਾਏ।
ਕੋਸ਼ਰ ਸਾਹਿਬ, ਮੈਚ ਪੂਰਾ ਕਰਾਂਗੇ, ਘਬਰਾਓ ਨਾ।
ਕਰਾਓ ਕਰਾਓ, ਮੈਂ ਤੇ ਕਿਹਾ ਵੇਖ ਲਓ।
ਬਿਲਕੁਲ ਹੀ ਨਹੀਂ ਏਦਾਂ ਦੀ ਗੱਲ ਹੁੰਦੀ।
1.75 ਲੱਖ ਰੁਪਏ ਦਾ ਮੈਚ ਆ।
ਬਹੁਤ ਤਕੜਾ ਮੁਕਾਬਲਾ ਜਿਹੜਾ ਖੇਡ ਮੈਦਾਨ ਅੰਦਰ ਖੇਡਿਆ ਜਾ ਰਿਹਾ ਹੈ। ਅੱਜ Ghasitpur ਦਾ ਕਬੱਡੀ ਕੱਪ ਆਹ ਬਿੰਦੀ ਜਨੇਤਪੁਰੇ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕੋਸ਼ਿਸ਼ ਕਰਦਾ ਹੋਇਆ ਹੈ। ਸੁਖਦੀਪ ਵਸਣ ਤੇ ਨਾਲ ਰਿੱਕੀ ਵਿਰਦੀ ਤੇ ਸੁਰੇਸ਼ ਕੁਮਾਰ ਉਹਨਾਂ ਵੱਲੋਂ ਮਾਣ ਕੀਤੇ ਜਾ ਰਹੇ ਹੈ। ਰਣਜੀਤ ਔਲਖ ਉਹਨਾਂ ਵੱਲੋਂ ਵੀ, ਬਲਵੀਰ ਔਲਖ ਉਹਨਾਂ ਵੱਲੋਂ ਵੀ ਲਾਡੀ ਜੀ ਇਹ ਮਾਣ ਜਿਹੜੇ ਰੇਸ਼ਮ ਜਾਮਾ ਰਾਏ ਤੱਕ ਪੁੱਜਦੇ ਕਰਦੇ ਲਾਡੀ ਵਿਰਕ ਉਹਨਾਂ ਦੇ। ਲਓ ਵੇਖਣਾ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਨੌਜਵਾਨ ਕਬੱਡੀ ਪਾਉਂਦਾ ਹੋਇਆ ਤੇ ਦੂਜੇ ਪਾਸੇ ਥਿਗਲੀ ਵਾਲਾ, ਇਹ ਹੈ ਅਮਨ ਥਿਗਲੀ ਵਾਲਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਪੁਆਇੰਟ ਦਾ ਵਾਧਾ ਕਰਦਾ ਹੋਇਆ। ਵਿਕਰਮ ਬਾਲ ਤੇ ਸੁਰੇਸ਼ ਕੁਮਾਰ ਬਾਲ ਤੇ ਸੁਰਜੀਤ ਬਾਲ ਤੇ ਸਾਰੇ ਸਾਥੀਆਂ ਵੱਲੋਂ ਤੇ ਇਧਰ ਲਾਡੀ ਵਿਰਕ ਤੇ ਲਾਡੀ ਸਾਡਾ ਵੀਰ Ghasitpur ਇਟਲੀ ਤੋਂ, ਅਮਰਤ ਕੰਗ USA ਇਹਨਾਂ ਬੋਲਾਂ ਦਾ ਮਾਣ ਕਰ ਰਹੇ ਹੈ। ਬਹੁਤ ਬਹੁਤ ਧੰਨਵਾਦ ਹੈ। ਤੇ ਪਰ ਆ ਸਵਾਦ ਨਹੀਂ ਆਇਆ ਮੇਰੇ ਵੀਰੋ, ਤੁਸੀਂ ਵਿੱਚ ਆਂਗੇ ਥੋੜਾ ਥੋੜਾ ਪਿੱਛੇ ਨੂੰ ਹਟ ਜਾਓ, ਬੜੀ ਮਿਹਰਬਾਨੀ ਹੋਵੇਗੀ। ਲਓ ਵੇਖਣਾ ਖੇਡ ਮੈਦਾਨ ਦੇ ਵਿੱਚ ਨੌਜਵਾਨ ਰੇਸ਼ਮ ਜਾਮਾ ਰਾਏ ਦਾ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਆਪਣੀ ਟੀਮ ਦੇ ਲਈ। ਕਬੱਡੀ ਦਾ ਸਵਾਦ ਲੈ ਰਹੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਹੁਸ਼ਿਆਰਪੁਰ ਦੀ ਤਹਿਸੀਲ Mukerian ਦਾ ਪਿੰਡ Ghasitpur ਬਿਨਾਂ ਕਿਸੇ ਕਹਿੰਦੇ ਰੌਲੇ ਰੱਪੇ ਤੋਂ ਜਿਹੜੇ ਮੁਕਾਬਲੇ ਕਰਵਾਏ ਜਾ ਰਹੇ ਹੈ, ਪਰ ਦਰਸ਼ਕ ਜਿਹੜੇ ਥੋੜੇ ਗਰਾਊਂਡ ਦੇ ਵਿੱਚ ਜ਼ਿਆਦੇ ਆ ਗਏ ਹੈ, ਬੇਨਤੀ ਹੈ ਵੀ ਉਹ ਬਾਹਰ ਚਲੇ ਜਾਣ। ਲਓ ਵੇਖੋ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਇਹ ਹੈ ਟਾਈਗਰ ਸਾਂਧਰਾ ਵਾਲਾ, ਟਾਈਗਰ ਸਾਂਧਰਾ ਵਾਲਾ ਮੇਰੇ ਵੀਰੋ ਇਸ ਵੇਲੇ ਪੁਆਇੰਟ ਦਾ ਵਾਧਾ ਕਰਦਾ ਹੋਇਆ ਹੈ। ਲਾਡੀ ਵੱਲੋਂ ਕਹਿੰਦੇ ਮਾਇਆ ਦੇ ਗੱਫੇ ਦਿੱਤੇ ਜਾ ਰਹੇ ਹੈ ਬਲਵੀਰ ਸਿੰਘ ਜੀ ਔਲਖ ਵੱਲੋਂ, ਇਧਰ ਸਾਡੇ ਸੁਰੇਸ਼ ਜੀ ਤੇ ਨਾਲ ਰੁਪਿੰਦਰ ਵਿਰਕ, ਸੁਖਦੀਪ ਵਸਣ ਉਹਨਾਂ ਵੱਲੋਂ ਵੀ ਇਹ ਮਾਇਆ ਦੇ ਗੱਫੇ ਪੁੱਜਦੇ ਕਰ ਦਿਓ ਜੀ, ਬੜੀ ਮਿਹਰਬਾਨੀ ਹੋਵੇਗੀ। ਗਰਾਊਂਡ ਕਲੀਅਰ ਕਰ ਦਿਓ ਸਾਰੇ ਮੇਰੇ ਵੀਰੋ, ਗਰਾਊਂਡ ਕਲੀਅਰ ਕਰ ਦਿਓ ਜੇ ਕਬੱਡੀ ਵੇਖਣੀ ਹੈ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਕਬੱਡੀ ਵੇਖਣੀ ਹੈ ਤੇ ਗਰਾਊਂਡ ਥੋੜਾ ਕਲੀਅਰ ਕਰ ਦਿਓ। ਲਓ ਵੇਖਣਾ ਖੇਡ ਮੈਦਾਨ ਦੇ ਵਿੱਚ ਗੋਲੂ ਗੱਜਣ ਵਾਲੀ ਆ, ਇੱਕ ਪਾਸੇ ਗੱਜਣ ਵਾਲਾ ਪਿੰਡ ਹੈ ਤੇ ਦੂਜੇ ਪਾਸੇ ਕਹਿੰਦੇ ਇਹ ਹੈ ਮੇਰੇ ਵੀਰੋ ਸ਼ਕਰਪੁਰੀਆ।
100 ਰੁਪਏ ਇਸ ਨੌਜਵਾਨ ਦੇ ਲਈ ਸੁਰੇਸ਼ ਕੁਮਾਰ ਜੀ ਤੇ ਰਿੱਕੀ ਬਿਰਦੀ ਉਹਨਾਂ ਦਾ ਇਸ ਨੌਜਵਾਨ ਗੱਭਰੂ ਦੇ ਲਈ। ਚੱਲਦਾ ਹੋਇਆ ਮੈਚ ਸਮਾਪਤ ਹੋ ਚੁੱਕਿਆ ਮੇਰੇ ਵੀਰੋ।
ਧੰਨਵਾਦ। ਇਹ ਦੋਨੇ ਟੀਮਾਂ ਨੂੰ ਬੇਨਤੀ ਹੈ ਸਟੇਜ ਦੇ ਉੱਪਰ ਆ ਜਾਣ। ਸ਼ੌਕਰ ਸਾਹਿਬ, ਇਹ ਨਾਮ।
ਜਗਰਾਉਂ ਦੀ ਟੀਮ ਦੇ ਪੁਆਇੰਟ ਨੇ 13.5, ਜਗਰਾਉਂ ਦੇ 13.5 ਤੇ ਮੀਰੀ ਪੀਰੀ ਕਬੱਡੀ ਕਲੱਬ ਦੇ 18 ਪੁਆਇੰਟ ਨੇ। ਫਸਟ ਮੀਰੀ ਪੀਰੀ, ਸੈਕੰਡ ਜਗਰਾਉਂ। Ghasitpur ਦੇ ਕਬੱਡੀ ਕੱਪ ਤੋਂ ਜੇ ਕਿਸੇ ਮੇਰੇ ਵੀਰ ਦੀ ਸ਼ਾਨ ਦੇ ਖਿਲਾਫ ਗਲਤ ਬੋਲਿਆ ਗਿਆ ਹੋਵੇ ਤੇ ਆਪਣੇ ਛੋਟੇ ਵੀਰ ਰੁਪਿੰਦਰ ਜਲਾਲ ਨੂੰ ਅਣਜਾਣ ਦਾ ਬੱਚਾ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।